ਵਿਰੁੱਧ ਵਿੱਢੀ ਮੁਹਿੰਮ ਦੇ ਤਹਿਤ ਬਰਨਾਲਾ ਦੇ ਵਿੱਚ vigilance ਦੀ ਟੀਮ ਨੇ ਕਾਰਵਾਈ ਕੀਤੀ ਹੈ। vigilance ਨੇ ਇੱਕ ਵਿਅਕਤੀ ਨੂੰ 1.5 ਲੱਖ ਰੁਪਏ ਦੀ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ ਹੈ ਤੇ ਵਿਅਕਤੀ ਪ੍ਰਵੀਨ ਕੁਮਾਰ ਵਾਸੀ ਕਸਬਾ ਭਦੌੜ ਨੂੰ ਬਰਨਾਲਾ ਅਦਾਲਤ ਤੋਂ ਰੰਗੇ ਹੱਥੀਂ ਕਾਬੂ ਕੀਤਾ ਗਿਆ ਹੈ। ਮੁਲਜ਼ਮ ਨੇ ਸ਼ਿਕਾਇਤਕਰਤਾ ਦੇ ਵੱਲੋਂ ਰਿਸ਼ਵਤ ਦੀ ਮੰਗ ਸੰਬੰਧੀ ਪਹਿਲਾਂ ਭ੍ਰਸ਼ਟਾਚਾਰ ਦੇ ਵਿਰੁੱਧ ਐਕਸ਼ਨ ਤੇ ਉਸ ਤੋਂ ਬਾਅਦ ਸ਼ਿਕਾਇਤ ਦਰਜ ਕਰਵਾਈ ਗਈ ਹੈ ਅਤੇ ਬਾਅਦ ਦੇ ਵਿੱਚ ਸ਼ਿਕਾਇਤ ਵਾਪਸ ਲੈਣ ਦੇ ਬਦਲੇ ਰਿਸ਼ਵਤ ਦੀ ਮੰਗ ਕੀਤੀ ਸੀ। ਇਸ ਤੋਂ ਬਾਅਦ vigilance ਨੇ ਉਕਤ ਦੋਸ਼ੀ ਨੂੰ ਰੰਗੇ ਹੱਥੀਂ ਕਾਬੂ ਕੀਤਾ ਹੈ, ਜਦਕਿ ਉਸ ਦਾ ਇੱਕ ਸਾਥੀ ਅਜੇ ਫਰਾਰ ਹੈ ਅਤੇ ਦੋਵਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਦੱਸ ਦਈਏ ਕਿ vigilance ਇੰਸਪੈਕਟਰ ਦਾ ਕਹਿਣਾ ਹੈ ਕਿ ਰਿਸ਼ਵਤ ਲੈਣ ਦੇ ਮਾਮਲੇ ਤੇ ਸਰਕਾਰੀ ਅਤੇ ਪ੍ਰਾਈਵੇਟ ਦੋਵਾਂ ਵਿਅਕਤੀਆਂ ਦੇ ਖਿਲਾਫ ਜਿਹੜੇ ਮਾਮਲੇ ਨੇ ਦਰਜ ਕੀਤੇ ਜਾ ਸਕਦੇ ਨੇ।
ਵੈਸੇ ਹੀ ਬੋਲਦੇ ਚਲੋ। ਇਹ ਜੀ ਮਹਿੰਦਰ ਸਿੰਘ ਇੱਕ ਪਿਆਦਾ ਹੈ ਲੜਕਾ, ਉਹਦੇ ਖਿਲਾਫ ਪ੍ਰਵੀਨ ਕੁਮਾਰ ਨਾਂ ਦੇ ਵਿਅਕਤੀ ਨੇ ਐਂਟੀ ਕਰਪਸ਼ਨ ਐਕਸ਼ਨ ਲਾਈਨ ਤੇ ਸ਼ਿਕਾਇਤ ਕੀਤੀ ਸੀ ਵੀ ਮੈਥੋਂ ਜੀ ਇਹ ਸੰਮਣ ਤਮੀਲ ਕਰਾਉਣ ਦੇ ਬਦਲੇ 2000 ਰੁਪਏ ਮੰਗਦਾ ਹੈ। ਇਸ ਬੰਦੇ ਨੇ ਸ਼ਿਕਾਇਤ ਕਰਨ ਤੋਂ ਬਾਅਦ ਉਹਨੂੰ ਬਲੈਕਮੇਲ ਕਰਨਾ ਸਟਾਰਟ ਕਰਤਾ ਜੀ ਵੀ ਮੈਂ ਤੇਰੇ ਹੱਕ 'ਚ ਬਿਆਨ ਦੇ ਦੂੰ ਔਰ ਤੈਨੂੰ ਬਰੀ ਕਰਾ ਦੂੰਗਾ, ਤੂੰ ਮੈਨੂੰ 2.5 ਲੱਖ ਰੁਪਏ ਦੇ ਜੀ। ਉਹਦੇ ਵਿੱਚ ਅੱਜ ਇਹ ਬੰਦਾ ਸਾਡੇ ਕੋਲੇ ਆ ਕੇ ਨੇ ਸਾਨੂੰ ਦਰਖਾਸਤ ਦਿੱਤੀ, ਮੈਨੂੰ ਬਲੈਕਮੇਲ ਕੀਤਾ ਜਾ ਰਿਹਾ ਜੀ। ਉਹਦੇ ਸੰਬੰਧ 'ਚ ਇਹ ਚੈਂਬਰ ਨੰਬਰ 39 ਬਰਨਾਲਾ ਕੋਰਟ ਦੇ ਅੰਦਰੋਂ ਹੀ ਅਸੀਂ ਇਹਨੂੰ ਰੈੱਡ ਹੈਂਡਡ 1.5 ਲੱਖ ਰੁਪਏ ਲੈਂਦੇ ਨੂੰ ਅਰੈਸਟ ਕੀਤਾ ਜੀ। ਇਹਦੇ ਵਿੱਚ ਦੋ ਵਿਅਕਤੀ ਨੇ ਜੀ, ਇੱਕ ਗੱਜੂ ਰਾਮ ਹੈ ਵਾਸੀ ਭੱਦਲਵੜ ਤੋਂ ਹੈ ਤੇ ਇੱਕ ਇਹ ਪ੍ਰਵੀਨ ਕੁਮਾਰ ਵਾਸੀ ਭਦੌੜ ਤੋਂ ਹੈ ਜੀ। ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 29 ਜੀ। ਅੱਜ ਅਸੀਂ ਮਤਲਬ 7 PC plus 308-2 BNS case register ਕਰਕੇ vigilance bureau ਪਟਿਆਲਾ ਰੇਂਜ ਪਟਿਆਲਾ ਥਾਣੇ ਦੇ ਵਿੱਚ ਅਗਲੀ ਤਫਤੀਸ਼ ਅਸੀਂ ਕਰ ਰਹੇ ਹਾਂ ਜੀ। ਬੈਡ ਰਿਕਾਰਡ ਹੀ ਹੈ ਜੀ ਇਹ ਬੰਦੇ ਦਾ। ਇਹ ਬੰਦਾ ਮਤਲਬ ਇੱਕ ਹੋਰ ਵੀ ਹੈ, ਉਹਨੂੰ ਬਲੈਕਮੇਲ ਕਰ ਰਿਹਾ ਹੈ। ਔਰ ਜੇ ਸਰਕਾਰੀ ਮੁਲਾਜ਼ਮ ਹੈ, ਦੇਖੋ 7 ਹੈ, 7 ਪੀਸੀ ਐਕਟ ਦੀ ਅਸੀਂ ਕਾਰਵਾਈ ਕਰਦੇ ਹਾਂ। ਜੇ ਕੋਈ ਪ੍ਰਾਈਵੇਟ ਵਿਅਕਤੀ ਹੈ, ਮਤਲਬ ਕਿਸੇ ਕੰਮ 'ਚ ਇਹੋ ਜਿਹਾ ਕੋਈ ਕੰਮ ਕਰਦਾ, ਉਹਨੂੰ 7 ਏ ਦੇ ਅਧੀਨ ਅਸੀਂ ਟਰੀਟ ਕਰਦੇ ਹਾਂ ਜੀ। ਇਹਦੇ 7 ਏ ਜੀ, Prevention of Corruption Act plus 308-2 ਇਹ ਬੀਐਨਐਸ ਜੀ 2023। ਤੇ ਅਗਲਾ ਜੀ ਰਿਮਾਂਡ ਲਵਾਂਗੇ ਜੀ। ਰਿਮਾਂਡ ਲੈ ਕੇ ਇਹਦੇ ਤੋਂ ਜੀ ਜੋ ਵੀ ਹੋਰ ਇਹਦੇ ਕੋਈ ਕਾਰਵਾਈ ਇਹੋ ਜਿਹੀ ਕੀਤੀ ਹੈ ਕਿਤੇ, ਤਫਤੀਸ਼ ਚ ਲਿਆ ਕੇ ਪੁੱਛ ਕੇ ਜੁਰਮ 'ਚ ਵਾਧਾ ਕਰਾਂਗੇ।